ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਭੈਣਾਂ ਦੀ ਬਹੁਤ ਡਿਮਾਂਡ ਆ ਰਹੀ ਸੀ ਕਿ ਭੈਣੇ ਦੱਸੋ ਤੁਸੀਂ ਬਟਰਫਲਾਈ ਬਣਾਉਣੇ ਤਾਂ ਦੱਸਦੇ ਸਕੀਵੀਆਂ ਤੇ ਕਿੱਦਾਂ ਬਣਾਉਂਦੇ ਆ, ਤੇ ਜਿਹੜੀ ਛਿੰਦੀ ਬੂਟੀ ਹੈ ਉਹ ਬਣਾਉਣੀ ਆ ਤਾਂ ਉਹ ਕਿੱਦਾਂ ਬਣਾਉਣੀ ਹੈ ਉਹ ਵੀਡੀਓ। ਅੱਜ ਆਪਾਂ ਤੁਹਾਡੇ ਲਈ ਛਿੰਦੀ ਬੂਟੀ ਕਿਵੇਂ ਬਣਾਉਣੀ ਹੈ ਸੀ ਸਕੀਵੀ ਤੇ, ਉਹ ਆਪਾਂ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਏ ਹਾਂ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂ ਬਣਾਉਣੀ ਸਿਖਾਵਾਂਗੇ ਛਿੰਦੀ ਬੂਟੀ। ਥੋੜੀ ਜਿਹੜੀ ਵੀਡੀਓ ਤੁਸੀਂ ਰੋਕ। ਚਲੋ ਜੀ ਸਿੱਖਦੇ ਹਾਂ ਆਪਾਂ ਛਿੰਦੀ ਬੂਟੀ ਵਾਲਾ ਡਿਜ਼ਾਈਨ। ਜਿਵੇਂ ਜਿਵੇਂ ਮੈਂ ਬਣਾ ਰਹੀ ਹਾਂ ਤੁਸੀਂ ਉਵੇਂ ਉਵੇਂ ਫੋਲੋ ਕਰਦੇ ਜਾਣਾ, ਠੀਕ ਹੈ। ਐਵੇਂ ਚਾਰ ਡੱਬੀਆਂ ਬਣਾ ਲੈਣੀਆਂ, ਤਾਂ ਜਿਵੇਂ ਜਿਵੇਂ ਮੈਂ ਧਾਗਾ ਬਣਾ ਰਹੀ ਹਾਂ ਤੁਸੀਂ ਉਵੇਂ ਉਵੇਂ ਕਰਦੇ ਜਾਣਾ। ਇੱਕ ਦੋ ਵਾਰ ਟਰਾਈ ਕਰੋਗੇ ਤਾਂ ਆਪਾਂ ਆਸਾਨੀ ਨਾਲ ਸਿੱਖ ਜਾਂਗੇ, ਕਿਉਂਕਿ ਪਹਿਲੀ ਵਾਰ ਦੋ ਤਿੰਨ ਵਾਰੀ ਆਪਾਂ ਨੂੰ ਵੀਡੀਓ ਦੇਖਣੀ ਪਊਗੀ, ਫਿਰ ਆਪਾਂ ਹੌਲੀ ਹੌਲੀ ਸਿੱਖ ਜਾਂਦੇ ਹਾਂ। ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਇਹ ਡਿਜ਼ਾਈਨ। ਇਹਦੇ ਨਾਲ ਆਪਾਂ ਸੂਟ ਵੀ ਵਰਕ ਕਰ ਸਕਦੇ ਹਾਂ। ਸੂਟਾਂ ਤੇ ਵੀ ਜਿਹੜੀ ਸਿੰਧੀ ਬੂਟੀ ਵਾਲਾ ਡਿਜ਼ਾਈਨ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ। ਆਪਾਂ ਬੈੱਡ ਵਾਲੀਆਂ ਚਾਦਰਾਂ ਵੀ ਵਰਕ ਕਰ ਸਕਦੇ ਹਾਂ, ਪੱਖੀਆਂ ਤੇ ਵੀ ਬਣਾ ਸਕਦੇ ਹਾਂ ਆਪਾਂ, ਕਿਉਂਕਿ ਸਿੰਪਲ ਪੱਖੀਆਂ ਜਿਹੜਾ ਹੈਗਾ ਉੱਤੇ ਵੀ ਸਿੰਧੀ ਬੂਟੀ ਵਾਲਾ ਜਿਹੜਾ ਵਰਕ ਦਾ ਡਿਜ਼ਾਈਨ ਆ ਕਾਫੀ ਟ੍ਰੈਂਡਿੰਗ 'ਚ ਆ। ਬਲਾਊਜ਼ ਤੇ ਬਣਾ ਸਕਦੇ ਹਾਂ, ਸਕੀਵੀ ਤੇ ਬਣਾ ਸਕਦੇ ਹਾਂ। ਸਕੀਵੀ ਤੇ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਡਿਜ਼ਾਈਨ। ਜਿਵੇਂ ਜਿਵੇਂ ਬਣਾ ਰਹੀ ਉਵੇਂ ਉਵੇਂ ਫੋਲੋ ਕਰਦੇ ਜਾਓ। ਫਸਟ ਟਾਈਮ ਜਦੋਂ ਆਪਾਂ ਟਰਾਈ ਕਰਦੇ ਹਾਂ ਉਦੋਂ ਤੁਸੀਂ ਨਾ ਕੱਪੜੇ ਤੇ ਟਰਾਈ ਕਰ ਲਿਓ, ਕਿਉਂਕਿ ਜੇ ਆਪਾਂ ਫਸਟ ਟਾਈਮ ਹੀ ਸਕੀਵੀ ਤੇ ਟਰਾਈ ਕਰਾਂਗੇ ਤੇ ਫਰੇਮ ਨਹੀਂ ਲੱਗਦਾ, ਤਾਂ ਥੋੜ੍ਹੀ ਜਿਹੀ ਆਪਾਂ ਨੂੰ ਮੁਸ਼ਕਿਲ ਆ ਸਕਦੀ ਆ। ਤਾਂ ਫਸਟ ਟਾਈਮ ਕਿਹੜਾ ਕੱਪੜੇ ਤੇ ਟਰਾਈ ਕਰ ਲਿਓ, ਜਦੋਂ ਸਿੱਖ ਗਏ ਉਦੋਂ ਫਿਰ ਤੁਸੀਂ ਸਵੈਟਰ ਜਾਂ ਸਕੀਵੀ ਤੇ ਬਣਾ ਸਕਦੇ ਹੋ ਆਸਾਨੀ ਨਾਲ। ਜਿਵੇਂ ਜਿਵੇਂ ਬਣਾ ਰਹੀ ਹਾਂ ਮੈਂ ਉਵੇਂ ਉਵੇਂ ਫੋਲੋ ਕਰਦੇ ਜਾਓ। ਸੂਟਾਂ ਤੇ ਵੀ ਵਰਕ ਕਰ ਸਕਦੇ ਹਾਂ ਆਪਾਂ ਇਹਨਾਂ ਨਾਲ। ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਭੈਣਾਂ ਦੀ ਬਹੁਤ ਡਿਮਾਂਡ ਸੀ ਡਿਮਾਂਡ ਆਈ ਸੀ ਕਿ ਭੈਣੇ ਵੀਡੀਓ ਜਲਦੀ ਅਪਲੋਡ ਕਰੋ, ਤਾਂ ਮੈਂ ਸੋਚਿਆ ਵੀ ਇੰਨੀ ਡਿਮਾਂਡ ਕਰ ਰਿਹਾ ਤਾਂ ਮੈਂ ਅੱਜ ਹੀ ਜਲਦੀ ਤੋਂ ਜਲਦੀ ਅਪਲੋਡ ਕਰਾਂਗੀ, ਤਾਂ ਮੈਂ ਜਲਦੀ ਜਲਦੀ ਇਹ ਵੀਡੀਓ ਬਣਾਈ ਹੈ। ਭੈਣਾਂ ਹੀ ਡਿਜ਼ਾਈਨਾਂ ਨੂੰ ਆਪਣੇ ਨੂੰ ਬਹੁਤ ਪਸੰਦ ਕਰ ਰਹੀਆਂ, ਤਾਂ ਆਪਾਂ ਨੂੰ ਇਹ ਹੁੰਦਾ ਕਿ ਉਹ ਨਵੀਆਂ ਵੀਡੀਓ ਲੈ ਕੇ ਆਈਏ, ਉਹ ਵਾਲੀਆਂ ਆਪਣੀਆਂ ਵੀਡੀਓ ਨੂੰ ਲੋਕ ਇੰਨਾ ਪਸੰਦ ਕਰ ਰਹੇ ਆ, ਤਾਂ ਇਹ ਜਿਹੜੀ ਸਪੈਸ਼ਲ ਡਿਮਾਂਡ ਤੇ ਬਣਾਈ ਹੈ ਵੀਡੀਓ। ਤਾਂ ਜਿਹੜੀਆਂ ਜਿਹੜੀਆਂ ਭੈਣਾਂ ਨੇ ਇਸ ਵੀਡੀਓ ਤੋਂ ਦੇਖ ਕੇ ਸਿੱਖਿਆ ਤਾਂ ਕਮੈਂਟ, ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰਿਓ। ਖੁਸ਼ੀ ਹੁੰਦੀ ਜਦੋਂ ਕੋਈ ਆਪਣੇ ਤੋਂ ਕੋਈ ਚੀਜ਼ ਸਿੱਖਦਾ। ਹੋਰ ਵੀ ਜੇ ਆਪਣੇ ਕੋਈ ਡਿਜ਼ਾਈਨ ਪਸੰਦ ਆਏ ਤਾਂ ਕਮੈਂਟ ਕਰਿਆ ਕਰੋ, ਆਪਾਂ ਨਵੀਂ ਵੀਡੀਓ ਤੁਰੰਤ ਜਦੋਂ ਆਪਾਂ ਨੂੰ ਲੱਗੇ ਆਪਾਂ ਜਲਦੀ ਤੋਂ ਜਲਦੀ ਅਪਲੋਡ ਕਰਾਂਗੇ। ਇੱਕ ਭੁਲੇਖੇ ਵਾਲਾ ਡਿਜ਼ਾਈਨ ਪਾਇਆ ਸੀ, ਉਹ ਵੀ ਕਾਫੀ ਨੇ ਪਸੰਦ ਕੀਤਾ, ਤਾਂ ਆਪਾਂ ਉਹਦੀ ਵੀਡੀਓ ਅਪਲੋਡ ਕਰਾਂਗੇ ਜਲਦੀ। ਤਿਤਲੀਆਂ ਵਾਲਾ ਗਿਆ ਸੀ, ਉਹ ਵੀ ਆਪਾਂ ਅਪਲੋਡ ਕਰਤਾ ਸੀਗਾ। ਚਲੋ ਜੀ ਆਪਣੇ ਡਿਜ਼ਾਈਨ ਚੱਲ ਰਿਹਾ, ਤੁਸੀਂ ਉਹ ਦੇਖਦੇ ਰਹੋ, ਜਲਦ ਸਿੱਖ ਜਾਓਗੇ।
ਇਸ ਤਰੀਕੇ ਨਾਲ ਇਸ ਚੀਜ਼ ਨੂੰ ਫੋਲੋ ਕਰਦੇ ਜਾਓ ਤੇ ਇਹ ਡਿਜ਼ਾਈਨ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਜਾਊਗਾ। ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਾਂ ਤੁਹਾਡੇ ਲਈ ਹੋਰ ਨਵੀਆਂ ਵੀਡੀਓਜ਼ ਲੈ ਕੇ ਆਵਾਂਗੇ। ਇਸ ਤਰੀਕੇ ਨਾਲ ਇਹ ਡਿਜ਼ਾਈਨ ਹੈ ਜਿਹੜਾ ਬਣਨਾ ਸ਼ੁਰੂ ਹੋ ਜਾਊਗਾ। ਡਿਜ਼ਾਈਨ ਬਹੁਤ ਸੋਹਣਾ ਲੱਗਦਾ ਸੂਟਾਂ ਤੇ, ਪੱਖੀਆਂ ਤੇ ਬਣਾਉਣਾ ਹੋਵੇ ਆਪਾਂ, ਸਵੈਟਰ ਤੇ ਬਣਾਉਣਾ ਹੋਵੇ, ਬਲਾਊਜ਼ ਤੇ ਬਣਾਉਣਾ ਹੋਵੇ, ਕੋਟੀਆਂ ਤੇ ਬਣਾਉਣਾ ਹੋਵੇ, ਡਿਜ਼ਾਈਨ ਹੈ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਗਾ।
ਧੰਨਵਾਦ ਜੀ।